ਸਤਿ ਸ਼੍ਰੀ ਅਕਾਲ, RPD24 ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਾਂ ਤੁਹਾਡੇ ਨਾਲ ਆਂਚਲ ਤੇ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਚਰਚਾ ਕਰਦੇ ਹਾਂ ਦੇਸ਼ ਵਿਦੇਸ਼ ਦੀਆਂ ਖਾਸ ਖਬਰਾਂ ਦੇ ਉੱਪਰ, ਜਿਹੜੀਆਂ ਖਬਰਾਂ ਤੁਹਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ, ਉਹਨਾਂ ਬਾਰੇ ਚਰਚਾ ਕਰਦੇ ਹਾਂ। ਤਾਂ ਮੇਰੇ ਨਾਲ ਚਰਚਾ ਕਰਨ ਦੇ ਲਈ ਮੌਜੂਦ ਨੇ ਸਟੂਡੀਓ ਦੇ ਵਿੱਚ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬੇਦੀ ਜੀ। ਬੇਦੀ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ 'ਚ।
ਮਿਹਰਬਾਨੀ ਜੀ, ਸ਼ੁਕਰੀਆ।
ਜੀ ਬੇਦੀ ਸਾਹਿਬ, ਖਬਰ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਦਿੱਲੀ ਦੇ ਵਿੱਚ ਲਾਲ ਕਿਲੇ ਦੇ ਨੇੜੇ ਕਾਰ ਬੰਬ ਧਮਾਕੇ ਦੀ ਜਾਂਚ ਦੇ ਵਿੱਚ ਰਾਸ਼ਟਰੀ ਜਾਂਚ ਏਜੰਸੀ ਨੇ ਇੱਕ ਹੋਰ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ। ਨਬੀ ਦਾ ਸਾਥੀ ਦੱਸਿਆ ਜਾ ਰਿਹਾ ਹੈ ਜਾਸਿਰ ਬਿਲਾਲ ਵਾਨੀ, ਇਸ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈ। ਰਾਕਟ ਬਣਾਉਣ ਦੀ ਜਿਹੜੀ ਹੈ ਕਿਹਾ ਜਾ ਰਿਹਾ ਹੈ ਕਿ ਉਸ ਦੇ ਵੱਲੋਂ ਤਿਆਰੀ ਕੀਤੀ ਜਿਹੜੀ ਹੈ ਜਾਰੀ ਸੀਗੀ। ਉਸ ਦੇ ਵੱਲੋਂ ਜੋ ਕੁਝ ਕੀਤਾ ਗਿਆ, ਜਿਸ ਤਰੀਕੇ ਤਕਨੀਕੀ ਸਹਾਇਤਾ ਦੇ ਨਾਲ ਉਸ ਦੇ ਵੱਲੋਂ ਇਹ ਸਾਰਾ ਕੁਝ ਕੀਤਾ ਗਿਆ, ਇਸ ਪੂਰੀ ਘਟਨਾ ਨੂੰ ਵੇਖਿਆ ਕਿਵੇਂ ਜਾਵੇ ਫਿਰ?
ਦੇਖੋ, ਗੱਲ ਇਹ ਆ ਵੀ ਜਿਹੜੀ ਘਟਨਾ ਹੋਈ ਆ ਉੱਥੇ ਲਾਲ ਕਿਲੇ ਦੇ ਲਾਗੇ ਔਰ ਮੈਟਰੋ ਸਟੇਸ਼ਨ ਦੇ ਬਾਹਰ ਹੋਈ ਆ, ਆਪਾਂ ਸਾਰੇ ਜਾਣਦੇ ਆ। ਲੇਕਿਨ ਇਹਦਾ ਐਡਾ ਵੱਡਾ ਨੈਟਵਰਕ ਸਾਨੂੰ ਲੱਭ ਰਿਹਾ ਨਾ ਹੁਣ, ਜਦੋਂ ਕਿ ਪੜਤਾਲ ਦੇ ਵਿੱਚ ਸਾਡੀਆਂ ਏਜੰਸੀਆਂ ਜਿਹੜੀਆਂ ਨੇ ਅੱਗੇ ਅੱਗੇ ਜਾ ਰਹੀਆਂ ਨੇ ਤੇ ਫਰੀਦਾਬਾਦ, ਦਿੱਲੀ ਤੇ ਫਿਰ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਸਬੰਧ ਜੁੜਦੇ ਨੇ ਔਰ ਉਹਦੇ ਵਿੱਚ ਕਿੱਡਾ ਵੱਡਾ ਨੁਕਸਾਨ ਹੋਇਆ। ਪਹਿਲਾਂ ਤਾਂ ਇੱਥੇ ਹੋਇਆ, ਲਾਲ ਕਿਲੇ ਦੇ ਬਾਹਰ ਜੋ ਵੀ ਹੋਇਆ, ਉੱਥੇ ਧਮਾਕਾ ਹੋਇਆ, ਲੇਕਿਨ ਫਿਰ ਉਸ ਦੇ ਨਾਲ ਜਿਹੜੀ ਸਮੱਗਰੀ ਇਕੱਠੀ ਕਰਕੇ ਉੱਥੇ ਲੈ ਗਏ ਸੀ ਉਹ, ਤੇ ਉਹ ਆਪਣੇ ਆਪ ਫਟ ਗਈ, ਉਹ ਐਕਸਪਲੋਜ਼ਨ ਹੋ ਗਿਆ।
ਸ਼੍ਰੀਨਗਰ।
ਸੋ ਇਹ ਐਡਾ ਡੈਲੀਕੇਟ ਮਸਲਾ ਹੈ, ਮਤਲਬ ਇਹਨੂੰ ਸੰਭਾਲਣਾ ਜਿਹੜਾ ਸੀਗਾ, ਉਹਦੇ ਵਿੱਚ ਕੋਈ ਕੁਤਾਹੀ ਇਹੋ ਜਿਹੀ ਵਰਤੀ ਗਈ ਹੈ ਵੀ ਉੱਥੇ ਵੀ ਧਮਾਕਾ ਹੋ ਗਿਆ। ਦੂਜੀ ਗੱਲ ਇਹ ਵੀ ਜਦੋਂ ਇਹਨੂੰ ਸਾਰੇ ਐਪੀਸੋਡ ਨੂੰ ਅਸੀਂ ਵੇਖਦੇ ਹਾਂ ਤਾਂ ਸਾਨੂੰ ਇਹ ਲੱਗਦਾ ਹੈ ਵੀ ਜਿਹੜੇ ਮੁਜਾਹਿਦੀਨ ਆ ਜਾਂ ਜਿਹੜੇ ਸਾਡੇ ਇਹ ਲੋਕ ਨੇ ਜਿਹੜੇ ਹਮਲੇ ਕਰਦੇ ਨੇ, ਟੈਰਰਿਸਟ ਨੇ, ਦਹਿਸ਼ਤਗਰਦ ਨੇ, ਇਹਨਾਂ ਦਾ ਆਪਣਾ ਕੰਮ ਕਰਨ ਦਾ ਜਿਹੜਾ ਢੰਗ ਹੈ ਔਰ ਲੋਕਾਂ ਨੂੰ ਚੁਣਨ ਦਾ ਢੰਗ ਜਿਹੜਾ ਉਹ ਬਦਲ ਗਿਆ ਵੀ ਕਿਹੜੇ ਕਿਹੜੇ ਲੋਕਾਂ ਨੂੰ ਇਹਦੇ ਵਿੱਚ ਸ਼ਾਮਲ ਕੀਤਾ ਜਾਏ। ਹੁਣ ਦੇਖੋ, ਇਹ ਇੱਕ ਪੜ੍ਹਿਆ ਲਿਖਿਆ ਵਰਗ ਜਿਹੜਾ ਹੈ ਉਹ ਇਹਦੇ ਵਿੱਚ ਸ਼ਾਮਲ ਹੋ ਗਿਆ, ਡਾਕਟਰ ਸ਼ਾਮਲ ਹੋ ਗਏ ਨੇ ਔਰ ਡਾਕਟਰਾਂ ਦੀ ਇੱਕ ਪੂਰੀ ਲੜੀ ਹੈ ਪੂਰੀ। ਆਪਾਂ ਜੋ ਜੁੜਦੇ ਜਾਂਦੇ ਸਾਰੇ ਡਾਕਟਰ ਨੇ, ਉਹ ਡਾਕਟਰ ਸ਼ਾਹੀਨ ਸੀ, ਹੋਰ ਸੀ, ਸਾਰੇ ਸੀਗੇ। ਔਰ ਮੈਨੂੰ ਲੱਗਦਾ ਵੀ ਉਹਨਾਂ ਨੇ ਇਹ ਸਾਰਾ ਸਿਲਸਿਲਾ ਜਿਹੜਾ ਹੈ ਅੱਗੇ ਅਨਪੜ੍ਹ ਲੋਕਾਂ ਕੋਲ ਜਾਂ ਘੱਟ ਪੜ੍ਹੇ ਲੋਕਾਂ ਕੋਲ ਸੀਗਾ, ਉਹ ਆਪਣੇ ਤੌਰ ਨਾਲ ਤਰੀਕਾ ਇੱਕ ਵਰਤਦੇ ਸੀਗੇ। ਲੇਕਿਨ ਇਹ ਹੈਰਾਨੀ ਹੁੰਦੀ ਹੈ ਵੀ ਸਾਡੇ ਜਿਹੜੇ ਪੋਸਟ ਗ੍ਰੈਜੂਏਸ਼ਨ ਮੈਡੀਕਲ ਲਾਈਨ ਦੇ ਵਿੱਚ ਉਹ ਲੋਕ ਵੀ ਫਿਦਾਇਨ ਬਣਨ ਲਈ ਤਿਆਰ ਹੋ ਗਏ ਨੇ। ਸੋ ਮੇਰਾ ਮਤਲਬ ਹੈ ਵੀ ਇਹ ਸਾਰਾ ਜਿਹੜਾ ਕੁਝ ਇਹ ਬਦਲਿਆ ਨਾ ਹੁਣ ਸਾਡੇ ਸਾਹਮਣੇ, ਔਰ ਉਹਦੇ ਵਿੱਚ ਇਸ ਹਮਲੇ 'ਚ ਕੁਝ ਕਚਾਈਆਂ ਨਜ਼ਰ ਆਉਂਦੀਆਂ। ਕਚਾਈਆਂ ਇਸ ਕਰਕੇ ਨਜ਼ਰ ਆਉਂਦੀਆਂ ਵੀ ਇਹਨਾਂ ਨੇ ਡਿਜੀਟਲੀ ਸਾਰੀ ਸਹਾਇਤਾ ਲੈ ਕੇ ਇਹਨਾਂ ਨੇ ਸਾਰਾ ਕੁਝ ਇਹ ਵਿਉਂਤਿਆ ਸੀਗਾ। ਔਰ ਉਹ ਕਹਿੰਦੇ ਸੀ ਵੀ ਉਹਨਾਂ ਦੇ ਕਿਤੇ 32 33 ਥਾਵਾਂ ਦੇ ਉੱਤੇ ਧਮਾਕੇ ਕਰਨ ਦਾ ਉਹਨਾਂ ਦਾ ਪ੍ਰੋਗਰਾਮ ਸੀਗਾ ਔਰ ਉਹ ਸਾਰਾ ਉਹਨਾਂ ਡਿਜੀਟਲਾਈਜ਼ ਢੰਗ ਨਾਲ ਕਰਨਾ ਸੀ, ਲੇਕਿਨ ਉਹ ਫੇਲ ਹੋ ਗਏ। ਫੇਲ ਹੋ ਗਏ, ਨਹੀਂ ਤਾਂ ਬਹੁਤ ਵੱਡਾ ਸਾਡਾ ਨੁਕਸਾਨ ਹੋਣਾ ਸੀਗਾ। ਹੁਣ ਇਹਦੇ ਵਿੱਚ ਦੋ ਤਿੰਨ ਗੱਲਾਂ ਵੇਖਣ ਵਾਲੀਆਂ ਨੇ। ਇੱਕ ਤਾਂ ਇਹ ਆ ਵੀ ਇਹਦੇ ਕਨੈਕਸ਼ਨ ਜਿਹੜੇ ਨੇ ਉਹ ਪਾਕਿਸਤਾਨ ਨਾਲ ਜੁੜਦੇ ਨੇ। ਪਾਕਿਸਤਾਨ ਤੋਂ ਇਹਨੂੰ ਹੈਂਡਲ ਕੀਤਾ ਗਿਆ ਹੈ। ਮਸੂਦ ਅਜ਼ਹਰ ਦੇ ਘਰ ਉਹਦੀ ਭੈਣ ਨੇ ਜਿਹੜਾ ਸਾਰਾ ਕੁਝ ਕੀਤਾ ਹੈ। ਤੇ ਮੇਰਾ ਮਤਲਬ ਹੈ ਵੀ ਇਹ ਚੀਜ਼ਾਂ ਜਿਹੜੀਆਂ ਨੇ, ਇਹ ਸਾਡੀਆਂ ਜਾਂਚ ਏਜੰਸੀਆਂ ਲਈ ਹੁਣ ਇੱਕ ਤਰ੍ਹਾਂ ਦੀ ਵੰਗਾਰ ਹੈ ਵੀ ਇਹਨਾਂ ਨੂੰ ਇੱਧਰ ਧਿਆਨ ਦੇਣਾ ਚਾਹੀਦਾ ਹੈ ਔਰ ਆਪਣੀ ਜਿਹੜੀ ਸਿਕਿਉਰਿਟੀ ਹੈ, ਆਪਣੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹਨੂੰ ਕੁਝ ਐਸੇ ਲੈਵਲ ਦੇ ਉੱਤੇ ਲੈ ਕੇ ਜਾਣ ਵੀ ਇਹੋ ਜਿਹੀਆਂ ਚੀਜ਼ਾਂ ਤੋਂ ਬਚਾਅ ਕੀਤਾ ਜਾ ਸਕੇ। ਕਿਉਂਕਿ ਜਦੋਂ ਪੜ੍ਹੇ ਲਿਖੇ ਲੋਕ ਆਉਂਦੇ ਨੇ ਔਰ ਜੋ ਸਾਡੇ ਅੱਜ ਕੱਲ੍ਹ ਇੰਟਰਨੈਟ ਦੀ ਸਹਾਇਤਾ ਨਾਲ ਜੋ ਕੁਝ ਹੋ ਰਿਹਾ, ਇਹਦੇ ਵਿੱਚ ਬਹੁਤ ਕੁਝ ਹੈ। ਸੋ ਇਹਨੂੰ ਰੋਕਣ ਦੀ, ਸਾਈਬਰ ਕ੍ਰਾਈਮ ਨੂੰ ਰੋਕਣ ਦੀ, ਇਹਨਾਂ ਨੂੰ ਹਮਲਿਆਂ ਨੂੰ ਰੋਕਣ ਦੀ ਇਸ ਵੇਲੇ ਸਾਨੂੰ ਬਹੁਤ ਜ਼ਿਆਦਾ ਲੋੜ ਪਏਗੀ।
ਜੀ, ਤਾਂ ਅਗਲਾ ਰੁਖ ਕਰਦੇ ਹਾਂ ਖਬਰ ਦਾ। ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਹੈ। ਢਾਕਾ ਦੇ ਅੰਤਰਰਾਸ਼ਟਰੀ ਅਪਰਾਧ ਟ੍ਰਿਬਿਊਨਲ ਦੇ ਉਹਨਾਂ ਨੂੰ ਮਨੁੱਖਤਾ ਵਿਰੁੱਧ ਅਪਰਾਧਾਂ ਦਾ ਦੋਸ਼ੀ ਪਾਇਆ ਗਿਆ। ਜ਼ਿਕਰਯੋਗ ਹੈ ਕਿ ਉਹਨਾਂ ਨੂੰ 2024 ਦੇ ਵਿੱਚ ਵਿਦਿਆਰਥੀ ਅੰਦੋਲਨ ਦੌਰਾਨ ਹੋਏ ਕਤਲਾਂ ਦਾ ਮਾਸਟਰਮਾਈਂਡ ਦੱਸਿਆ ਗਿਆ। ਦੱਸ ਦਈਏ ਕਿ ਸ਼ੇਖ ਹਸੀਨਾ ਦੋ ਦੋਸ਼ਾਂ ਦੇ ਵਿੱਚ ਮੌਤ ਦੀ ਸਜ਼ਾ ਸੁਣਾਈ ਗਈ ਹੈ, ਕਤਲ ਦੇ ਲਈ ਉਕਸਾਉਣਾ ਹੈ ਅਤੇ ਕਤਲ ਦੇ ਹੁਕਮ ਦੇਣਾ ਹੈ। ਸਰ, ਇਸ ਸਮੇਂ ਜੋ ਕੁਝ ਹਾਲਾਤ ਬੰਗਲਾਦੇਸ਼ ਦੇ ਵਿੱਚ ਉਸ ਦੌਰਾਨ ਬਣੇ ਸੀਗੇ, ਜਿਸ ਤੋਂ ਬਾਅਦ ਸ਼ੇਖ ਹਸੀਨਾ ਭਾਰਤ ਵਾਪਸ ਆਉਂਦੇ ਨੇ, ਭਾਰਤ ਉਹ ਇੱਥੇ ਸ਼ਰਨ ਜਿਹੜਾ ਲੈਂਦੇ ਨੇ, ਤਾਂ ਕੀ ਲੱਗਦਾ ਹੈ ਕਿ ਜਦੋਂ ਉਹਨਾਂ ਨੂੰ ਮੌਤ ਦੀ ਸਜ਼ਾ ਸੁਣਾਈ ਹੈ ਤਾਂ ਭਾਰਤ ਉਹਨਾਂ ਨੂੰ ਵਾਪਸ ਭੇਜੇਗਾ ਜਾਂ ਫਿਰ ਭਾਰਤ ਦੇ ਕੋਲ ਹੋਰ ਕੋਈ ਵਿਕਲਪ ਹੈਗੇ ਨੇ?
ਦੇਖੋ, ਗੱਲ ਇਹ ਆ ਵੀ ਸ਼ੇਖ ਹਸੀਨਾ 15 ਮਹੀਨੇ ਪਹਿਲਾਂ ਸਾਡੇ ਇਸ ਦੇਸ਼ ਵਿੱਚ ਵਾਪਸ ਆ ਗਈ ਸੀ, ਜਦੋਂ ਉੱਥੇ ਤਖਤਾ ਪਲਟ ਹੋਇਆ ਸੀ। ਅੱਛਾ, ਉਹ ਯੂਨਸ ਦੀ ਸਰਕਾਰ ਆ ਗਈ ਜਾਂ ਉਹਨਾਂ ਨੇ ਆਪਣਾ ਸਾਰਾ ਕੁਝ ਕੀਤਾ ਤੇ ਉਹ ਸਾਰਾ ਕੁਝ ਜਿਹੜਾ ਉੱਥੇ ਵਿਦਿਆਰਥੀਆਂ ਨੇ ਕੀਤਾ, ਜੋ ਮੂਵਮੈਂਟ ਚੱਲੀ, ਉਹ ਸਾਰੀ ਸ਼ੇਖ ਹਸੀਨਾ ਦੇ ਖਿਲਾਫ ਹੀ ਚੱਲੀ ਸੀ, ਜਿਹਨੇ ਸਾਰਾ ਤਖਤਾ ਪਲਟ ਕਰ ਦਿੱਤਾ ਸੀਗਾ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਬੰਗਲਾਦੇਸ਼ ਜਿਹੜਾ ਹੈ, ਇਹ ਇੱਕ ਤਰ੍ਹਾਂ ਦਾ ਪਾਕਿਸਤਾਨ ਤੋਂ ਹੀ ਟੁੱਟਿਆ ਹੋਇਆ ਥੋੜ੍ਹਾ ਜਿਹਾ ਹਿੱਸਾ ਹੈ ਔਰ ਕਈ ਵਾਰੀ ਉਹ ਆਪਣੇ ਰਵੱਈਏ ਦੇ ਵਿੱਚ ਵੀ ਬਿਲਕੁਲ ਪਾਕਿਸਤਾਨ ਦੀ ਕਾਪੀ ਕਰਦਾ ਹੈ, ਕਿਉਂਕਿ ਪਾਕਿਸਤਾਨ ਦੇ ਵਿੱਚ ਵੀ ਹੁਕਮਰਾਨਾਂ ਨੂੰ ਬਹੁਤੀ ਵਾਰੀ ਫਾਂਸੀ ਦੀ, ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇੱਥੇ ਵੀ ਇਹਨਾਂ ਨੇ ਜਿਹੜੇ ਉਹਨਾਂ ਤੇ ਦੋਸ਼ ਲਾਏ ਨੇ, ਜਿਹੜੇ ਕਿ ਦੋਸ਼ ਜਿਹੜੇ ਨੇ ਉਹ ਸ਼ੇਖ ਹਸੀਨਾ ਜਿਹੜੀ ਆ ਉਹ ਸਾਰੇ ਨਕਾਰ ਰਹੀ ਹੈ। ਉਹ ਕਹਿੰਦੀ ਕੋਈ ਦੋਸ਼ ਨਹੀਂ ਹੈਗੇ ਮੇਰੇ ਉੱਤੇ ਇਹੋ ਜਿਹੇ, ਲੇਕਿਨ ਇਹ ਬਣਾਏ ਗਏ ਦੋਸ਼ ਨੇ। ਇਹਨਾਂ ਨੇ ਇੱਕ ਆਪਣਾ ਉਹ ਟ੍ਰਿਬਿਊਨਲ ਕਾਇਮ ਕੀਤਾ, ਇੰਟਰਨੈਸ਼ਨਲ ਉਹਦਾ ਨਾਂ ਰੱਖਤਾ ਬੰਗਲਾਦੇਸ਼ ਇੰਟਰਨੈਸ਼ਨਲ ਟ੍ਰਿਬਿਊਨਲ। ਉਹਨੇ ਜਾਂਚ ਕੀਤੀ ਹੈ ਜੀ। ਮਤਲਬ ਇਹਨਾਂ ਨੇ ਇਹ ਕਿਹਾ ਤੇ ਉਸ ਜਾਂਚ ਦੇ ਵਿੱਚ ਸਾਹਮਣੇ ਆਇਆ ਵੀ ਉਹ ਦੋਸ਼ੀ ਹੈਗੀ ਹੈ। ਲੇਕਿਨ ਇਹ ਆ ਵੀ ਉਹ ਭਾਰਤ ਕੋਲੋਂ ਜੇ ਉਹ ਵਾਪਸੀ ਮੰਗ ਰਹੇ ਨੇ, ਉਹਨੂੰ ਕਹਿੰਦੇ ਵੀ ਇੱਧਰ ਨੂੰ ਵਾਪਸ ਭੇਜੋ, ਤਾਂ ਮੇਰੇ ਖਿਆਲ ਦੇ ਵਿੱਚ ਭਾਰਤ ਸੋਚਦਾ ਵੀ ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਉਹਨੂੰ ਵਾਪਸ ਭੇਜ ਦਈਏ। ਇਹ ਤੁਹਾਡੇ ਜਿੰਨੇ ਵੀ ਜਨੇਵਾ ਸਮਝੌਤੇ ਆ ਜਾਂ ਹੋਰ ਚੀਜ਼ਾਂ ਦੇ ਸਮਝੌਤੇ ਹੋਏ ਹੁੰਦੇ ਆ, ਉਹਨਾਂ ਵਿੱਚ ਕਈ ਗੱਲਾਂ ਇਦਾਂ ਦੀਆਂ ਹੁੰਦੀਆਂ ਨੇ ਵੀ ਜੇ ਕੋਈ ਕਿਸੇ ਦੇਸ਼ 'ਚ ਦੋਸ਼ੀ ਪਾਇਆ ਜਾਂਦਾ ਤਾਂ ਉਹਨੂੰ ਦੂਸਰੇ ਦੇਸ਼ ਦੇ ਵਿੱਚ ਰਹਿੰਦਾ ਬੰਦਾ, ਤਾਂ ਉਹਨੂੰ ਉੱਧਰੋਂ ਵਾਪਸ ਬੁਲਾਉਣਾ ਪਏਗਾ। ਲੇਕਿਨ ਇੱਥੇ ਇੱਕ ਨਾਲ ਇੱਕ ਹੋਰ ਵੀ ਗੱਲ ਹੈਗੀ ਹੈ ਵੀ ਦੋਵਾਂ ਦੇਸ਼ਾਂ ਦੇ ਵਿੱਚ ਉਹ ਬੰਦਾ ਦੋਸ਼ੀ ਪਾਇਆ ਜਾਣਾ ਚਾਹੀਦਾ ਹੈ। ਇਹ ਸਮਝਦੇ ਨੇ, ਸਾਡੇ ਭਾਰਤ ਵਾਲੇ ਸਮਝਦੇ ਨੇ ਵੀ ਸ਼ੇਖ ਹਸੀਨਾ ਇਹਦੇ ਵਿੱਚ ਕੋਈ ਉਹਦਾ ਦੋਸ਼ ਨਹੀਂ ਹੈਗਾ, ਉਹਨਾਂ ਨੇ ਤਖਤਾ ਪਲਟ ਕਰਕੇ ਤੇ ਉਹਨੂੰ ਉੱਥੋਂ ਭਜਾ ਦਿੱਤਾ ਜਾਂ ਉਹ ਇੱਥੇ ਆ ਗਈ, ਉਹਨੇ ਸ਼ਰਨ ਲੈ ਲਈ ਹੈ, ਇਸ ਕਰਕੇ ਉਹਨੂੰ ਵਾਪਸ ਨਹੀਂ ਭੇਜਿਆ ਜਾ ਸਕਦਾ। ਪਰ ਜੇ ਆਪਾਂ ਸਾਰੇ ਸਿਨੈਰੀਓ ਵਿੱਚ ਦੇਖੀਏ ਤੇ ਜਿਹੜੀ ਤਖਤਾ ਪਲਟ ਸਰਕਾਰ ਆਈ ਆ, ਉਹਨੇ ਵੀ ਇਲੈਕਸ਼ਨਾਂ ਬਾਰੇ ਇੱਕ ਦੋ ਵਾਰੀ ਗੱਲ ਕਰਕੇ ਇਲੈਕਸ਼ਨਾਂ ਅੱਗੇ ਦੀਆਂ ਅੱਗੇ ਜਾਈ ਜਾ ਰਹੀਆਂ ਨੇ। ਉੱਥੇ ਵੀ ਅਜੇ ਤੱਕ ਡੈਮੋਕ੍ਰੈਟਿਕ ਜਿਹੜੀ ਹਕੂਮਤ ਹੈ ਉਹ ਕਾਇਮ ਨਹੀਂ ਹੋ ਸਕੀ। ਔਰ ਇਹ ਬੜੀ ਮਾੜੀ ਗੱਲ ਹੈ ਵੀ ਜਦੋਂ ਇੱਕ ਡੈਮੋਕ੍ਰੇਸੀ ਦੇ ਨਾਂ ਦੇ ਉੱਤੇ ਤੁਸੀਂ ਆਪਣੇ ਦੇਸ਼ ਨੂੰ ਚਲਾ ਰਹੇ ਹੋ ਤੇ ਫਿਰ ਤੁਸੀਂ ਉਹਦੇ ਲਈ ਕੋਈ ਚੋਣਾਂ ਵੱਲ ਨਾ ਵਧੋ ਜਾਂ ਤੁਸੀਂ ਉੱਥੇ ਡੈਮੋਕ੍ਰੇਸੀ ਜਿਹੜੀ ਆ ਉਹਨੂੰ ਬਹਾਲ ਨਾ ਕਰੋ, ਤਾਂ ਇਹ ਬਹੁਤ ਮਾੜੀ ਗੱਲ ਹੈ। ਸੋ ਅਜੇ ਇਹ ਦੇਖਣ ਵਾਲੀ ਗੱਲ ਹੈ ਵੀ ਸ਼ੇਖ ਹਸੀਨਾ, ਪਹਿਲੀ ਗੱਲ ਤੇ ਹੈ ਵੀ ਭਾਰਤ ਜਿਹੜਾ ਹੈ ਉਹਨੂੰ ਉਧਰ ਨਹੀਂ ਭੇਜੇਗਾ ਇਸ ਮਾਮਲੇ ਦੇ ਵਿੱਚ। ਫਿਰ ਹੋ ਸਕਦਾ ਹੈ ਵੀ ਅੱਗੋਂ ਇਹਦੀ ਸੁਣਵਾਈ ਕਿਸੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਹੋ ਸਕੇ, ਵੀ ਸ਼ੇਖ ਹਸੀਨਾ ਦੀ ਸੁਣਵਾਈ ਇੰਡੀਆ 'ਚ ਹੋਵੇ ਜਾਂ ਕਿਤੇ ਹੋਵੇ, ਉੱਤੇ ਜਿਹੜੇ ਦੋਸ਼ ਲੱਗੇ ਨੇ ਉਹਨਾਂ ਦਾ ਕੀ ਸਿੱਟਾ ਨਿਕਲਦਾ, ਇਹ ਅਗਲੇ ਦਿਨਾਂ 'ਚ ਦੇਖਣ ਦੀ ਗੱਲ ਹੈ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸ਼ੇਖ ਹਸੀਨਾ ਨੂੰ ਲੈ ਕੇ ਕੀ ਕੁਝ ਫੈਸਲੇ ਹੁੰਦੇ ਨੇ, ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਉੱਥੇ ਹੀ ਜਿਹੜੀ ਅਗਲੀ ਖਬਰ ਹੈ ਬੇਦੀ ਸਾਹਿਬ, ਉਹ ਕਾਫੀ ਪੰਜਾਬ ਦੇ ਨਾਲ ਅਹਿਮੀਅਤ ਰੱਖਦੀ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਸਾਹਮਣੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਹੈ, ਚਾਹੇ ਉਹ ਚੰਡੀਗੜ੍ਹ ਦਾ ਮਸਲਾ ਹੋਵੇ, BBMB ਦਾ ਮਸਲਾ ਹੋਵੇ, ਪਾਣੀਆਂ ਦੀ ਗੱਲ ਹੋਵੇ। ਕੱਲ ਇੱਕ ਮੀਟਿੰਗ ਹੁੰਦੀ ਹੈ, ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਮਣੇ ਜਿਸ ਤਰੀਕੇ ਉਹ ਆਪਣੇ ਮੁੱਦੇ ਰੱਖਦੇ ਨੇ, ਜ਼ੋਰ ਸ਼ੋਰ ਦੇ ਨਾਲ ਆਪਣੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਤੁਹਾਨੂੰ ਲੱਗਦਾ ਕਿ ਮੀਟਿੰਗਾਂ ਦੇ ਵਿੱਚ ਇਸ ਤਰੀਕੇ ਜਦੋਂ ਉਹ ਕਹਿੰਦੇ ਨੇ, ਅਮਿਤ ਸ਼ਾਹ ਸਾਹਮਣੇ ਆਪਣੀ ਸਾਰੀ ਗੱਲ ਰੱਖਦੇ ਨੇ, ਉਸ ਦਾ ਫਾਇਦਾ ਪੰਜਾਬ ਨੂੰ ਹੋਏਗਾ ਜਿਸ ਤਰੀਕੇ ਹਾਲਾਤ ਪੰਜਾਬ 'ਚ ਬਣ ਰਹੇ ਨੇ?
ਦੇਖੋ, ਇਹ ਜਦੋਂ ਆਪਾਂ ਕੇਂਦਰ ਦੀ ਔਰ ਅਸੀਂ ਆਪਣੇ ਸੂਬਿਆਂ ਦੀ, ਰਾਜਾਂ ਦੀ ਗੱਲ ਕਰਦੇ ਆ ਨਾ, ਤਾਂ ਸਾਡਾ ਜਿਹੜਾ ਡੈਮੋਕ੍ਰੈਟਿਕ ਢਾਂਚਾ ਇਹੋ ਜਿਹਾ, ਜਿਹੜਾ ਸੰਘੀ ਢਾਂਚਾ ਹੈ, ਸੰਘੀ ਢਾਂਚੇ ਦੇ ਵਿੱਚ ਸਾਨੂੰ ਨਾ ਕੇਂਦਰ ਤੇ ਸੂਬੇ ਦਾ ਆਪਸ ਵਿੱਚ ਤਾਲਮੇਲ ਨਾਲ ਤੁਰਨਾ ਪੈਂਦਾ ਔਰ ਤੁਰਨਾ ਵੀ ਚਾਹੀਦਾ। ਦੋਸ਼ ਇਹ ਲੱਗ ਰਿਹਾ ਹੈ ਵੀ ਸਾਡੇ ਪੰਜਾਬ ਵਾਲੇ ਜਿਹੜੇ ਨੇ ਜਾਂ ਹਕੂਮਤ ਕਰ ਰਹੇ ਲੋਕ, ਸਾਡੇ ਪੋਲੀਟੀਕਲ ਲੋਕ ਇਹ ਕਹਿ ਰਹੇ ਨੇ ਵੀ ਪੰਜਾਬ ਦੇ ਨਾਲ ਕਿਤੇ ਨਾ ਕਿਤੇ ਧੱਕਾ ਕਰ ਰਿਹਾ ਕੇਂਦਰ। ਜਿਹੜੀਆਂ ਕਿ ਮਿਸਾਲਾਂ ਸਾਡੇ ਸਾਹਮਣੇ ਆ, ਭਾਖੜਾ ਮੈਨੇਜਮੈਂਟ ਬੋਰਡ ਦੀ ਗੱਲ ਲੈ ਲਓ ਜਾਂ ਪੰਜਾਬ ਯੂਨੀਵਰਸਿਟੀ ਦੀ ਗੱਲ ਲੈ ਲਓ ਜਾਂ ਪਾਣੀਆਂ ਦੀ ਗੱਲ ਲੈ ਲਓ, ਮਤਲਬ ਇਹ ਸਾਰੀਆਂ ਚੀਜ਼ਾਂ ਜਦੋਂ ਇਕੱਠੀਆਂ ਹੋ ਜਾਂਦੀਆਂ, ਈਵਨ ਚੰਡੀਗੜ੍ਹ ਦੀ ਮੰਗ ਜਿਹੜੀ ਆ ਸਾਡੀ ਕਾਫੀ ਦੇਰ ਤੋਂ ਪੰਜਾਬ ਦੀ ਜਿਹੜੀ ਆ ਉਹ ਲਟਕੀ ਪਈ ਹੈ। ਅਸੀਂ ਜਿਹੜਾ ਸਾਡੇ ਨਾਲ ਫੈਸਲਾ ਹੋਇਆ ਸੀ ਪੰਜਾਬ ਨਾਲ, ਹਰਿਆਣਾ ਨਾਲ, ਹਰਿਆਣੇ ਨੂੰ ਇੱਕ ਹਿੱਸਾ ਦੇ ਦਿੱਤਾ ਗਿਆ ਸੀਗਾ, ਇਹ ਪੈਸੇ ਦੇ ਦਿੱਤੇ ਗਏ ਸੀਗੇ ਵੀ ਤੁਸੀਂ ਯੂਨੀਵਰਸਿਟੀ ਵੀ ਆਪਣੀ ਬਣਾ ਲਓ, ਤੁਹਾਡਾ ਇਹਨਾਂ ਕੋਈ ਤਅੱਲੁਕ ਨਹੀਂ। ਤੁਸੀਂ ਆਪਣੀ ਰਾਜਧਾਨੀ ਕੋਈ ਬਣਾਉਣੀ ਆ, ਕੋਈ ਹੋਰ ਕੋਈ ਅਸੈਂਬਲੀ ਦੀ ਬਿਲਡਿੰਗ ਬਣਾਉਣੀ ਆ ਤੇ ਬਣਾ ਲਓ। ਮਤਲਬ ਸਾਰਾ ਕੁਝ ਉਹਨਾਂ ਨੂੰ ਕਰ ਦਿੱਤਾ ਸੀਗਾ। ਲੇਕਿਨ ਚੰਡੀਗੜ੍ਹ ਜਿਹੜਾ ਹੈ, ਚੰਡੀਗੜ੍ਹ ਨੂੰ ਅਜੇ ਤੱਕ ਕਿਸੇ ਦੇ ਹਵਾਲੇ ਨਹੀਂ ਕੀਤਾ ਗਿਆ, ਉਹਨੂੰ ਯੂਨੀਅਨ ਟੈਰੀਟਰੀ ਹੀ ਰੱਖਿਆ ਜਾ ਰਿਹਾ। ਸਾਡੇ ਆਮ ਤੌਰ ਦੇ ਉੱਤੇ ਕੇਂਦਰ ਜਿਹੜਾ ਹੈ, ਕੇਂਦਰ ਇਹ ਜਿਹੜੀਆਂ ਜਿੰਨੀਆਂ ਵੀ ਯੂਟੀ ਨੇ ਸਾਡੇ ਹਿੰਦੁਸਤਾਨ ਦੇ ਵਿੱਚ, ਉਹਨਾਂ ਵੱਲ ਕੋਈ ਲਗਾਤਾਰ ਧਿਆਨ ਨਹੀਂ ਦਿੱਤਾ ਜਾਂਦਾ, ਕਿਸੇ ਯੂਟੀ ਨੂੰ ਖਤਮ ਨਹੀਂ ਕੀਤਾ ਜਾਂਦਾ ਔਰ ਉਹਨੂੰ ਉਸੇ ਤਰ੍ਹਾਂ ਉਹਦੀ ਵੱਖਰੀ ਇੱਕ ਐਡਮਿਨਿਸਟ੍ਰੇਸ਼ਨ ਜਿਹੜੀ ਆ ਉੱਥੇ ਚੱਲ ਰਹੀ ਹੈ। ਸੋ ਇੱਥੇ ਵੀ ਚੰਡੀਗੜ੍ਹ ਜਿਹੜਾ ਹੈ, ਬਜਾਏ ਕਿ ਇਸ ਗੱਲ ਦੇ ਵੀ ਜੇ ਕੇਂਦਰ ਚਾਹੁੰਦਾ ਤਾਂ ਉਹਨੂੰ ਫੈਸਲਾ ਕਰਕੇ ਪੰਜਾਬ ਦੇ ਹਵਾਲੇ ਕੀਤਾ ਜਾਣਾ ਚਾਹੀਦਾ ਸੀ। ਇਹ ਗੱਲ ਫਿਰ ਉੱਥੋਂ ਸ਼ੁਰੂ ਹੁੰਦੀ ਹੈ ਵੀ ਜਦੋਂ ਪੰਜਾਬ ਨਾਲ ਵਿਤਕਰੇ ਹੁੰਦੇ ਆ, ਪਾਣੀ ਦੀ ਵੰਡ ਦੀ ਗੱਲ ਹੁੰਦੀ ਹੈ, ਤਾਂ ਉਸ ਦੇ ਉੱਤੇ ਸਾਰਾ ਮਸਲਾ ਸਾਡੇ ਮੁੱਖ ਮੰਤਰੀ ਸਾਹਿਬ ਸੋਚਦੇ ਆ ਵੀ ਇਹ ਪੰਜਾਬ ਦੇ ਨਾਲ ਧੱਕਾ ਹੋ ਰਿਹਾ। ਹਾਲਾਂਕਿ ਪਹਿਲੇ ਮੁੱਖ ਮੰਤਰੀ ਨਹੀਂ ਹੈਗੇ ਭਗਵੰਤ ਮਾਨ, ਇਸ ਤੋਂ ਪਹਿਲਾਂ ਜਿੰਨੇ ਵੀ ਮੁੱਖ ਮੰਤਰੀ ਆਏ ਆ, ਸਾਰਿਆਂ ਨੇ ਕੇਂਦਰ ਨਾਲ ਇਸ ਗੱਲ ਦੇ ਉੱਤੇ ਰੋਸ ਕੀਤਾ ਵੀ ਤੁਸੀਂ ਪੰਜਾਬ ਦਾ ਸੂਬਾ ਜਿਹੜਾ ਹੈ ਉਹਦੇ ਨਾਲ ਤੁਸੀਂ ਵਿਤਕਰਾ ਕਰਦੇ ਹੋ। ਇਹਦਾ ਇੱਕ ਮੁੱਖ ਕਾਰਨ ਜਿਹੜਾ ਨਾ, ਮੈਂ ਇਹ ਸਮਝਦਾ ਵੀ ਜਦੋਂ ਇੱਥੇ ਕੇਂਦਰ ਵਿੱਚ ਜਿਹੜੀ ਹਕੂਮਤ ਹੁੰਦੀ ਹੈ, ਉਹ ਪੰਜਾਬ 'ਚ ਹਕੂਮਤ ਨਹੀਂ ਹੁੰਦੀ, ਬਹੁਤੀ ਵਾਰ ਨਹੀਂ ਹੁੰਦੀ। ਤੇ ਇਸੇ ਕਰਕੇ ਹੀ ਇਹ ਵਿਤਕਰੇ ਦਾ ਸ਼ਿਕਾਰ ਹੁੰਦਾ ਰਿਹਾ ਹੈ। ਚਾਹੇ ਕਾਂਗਰਸ ਵੇਲੇ ਵੀ ਹੁੰਦਾ ਰਿਹਾ, ਕਾਂਗਰਸ ਵੇਲੇ ਅਕਾਲੀਆਂ ਦੀ ਸਰਕਾਰ ਹੁੰਦੀ ਸੀਗੀ, ਕਾਂਗਰਸ ਤੇ ਅਕਾਲੀਆਂ ਦਾ ਵੀ ਇੱਟ ਖੜੱਕਾ ਜਿਹੜਾ ਸੀ ਉਸ ਵੇਲੇ ਚੱਲਦਾ ਰਹਿੰਦਾ ਸੀ। ਸੋ ਹੁਣ ਵੀ ਜੇ ਬੀਜੇਪੀ ਕੇਂਦਰ 'ਚ ਬੈਠੀ ਹੈ, ਇੱਥੇ ਆਪ ਵਾਲੇ ਬੈਠੇ ਨੇ, ਉਹਨਾਂ ਦੀ ਸਰਕਾਰ ਹੈ, ਤਾਂ ਬੀਜੇਪੀ ਸੋਚਦੀ ਆ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਖਿੱਚ ਕੇ ਰੱਖਣਾ ਚਾਹੀਦਾ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਜੇ ਉਹਨਾਂ ਨੂੰ ਭਗਵੰਤ ਮਾਨ ਉਹਨਾਂ ਨੂੰ ਮੌਕਾ ਮਿਲ ਗਿਆ ਉਸ ਮੀਟਿੰਗ ਦੇ ਵਿੱਚ ਜਾਣ ਦਾ, ਬੈਠਣ ਦਾ, ਗੱਲ ਕਰਨ ਦਾ, ਤਾਂ ਉਹਨਾਂ ਨੇ ਠੋਕ ਕੇ ਇਹ ਗੱਲ ਕੀਤੀ ਹੈ। ਬਾਕੀ ਜੇ ਫਾਈਨੈਂਸ਼ੀਅਲ ਤੌਰ ਦੇ ਉੱਤੇ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਉਹ ਕਿਸੇ ਨਾ ਕਿਸੇ ਪਾਸੇ ਉਹ ਥੋੜ੍ਹਾ ਡਾਊਨ ਜਾ ਰਹੀ ਹੈ, ਤਾਂ ਉਹਦੇ ਬਾਰੇ ਖੁੱਲ੍ਹ ਕੇ ਗੱਲ ਹੋਣੀ ਚਾਹੀਦੀ ਹੈ ਵੀ ਪੰਜਾਬ ਸਰਕਾਰ ਕੋਲੋਂ ਕਿੰਨਾ ਪੈਸਾ ਯੂਨੀਵਰਸਿਟੀ ਨੂੰ ਚਾਹੀਦਾ ਹੈ, ਕੇਂਦਰ ਕਿੰਨੀ ਮਦਦ ਕਰ ਰਿਹਾ ਹੈ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹ ਟਰਾਂਸਪੇਰੈਂਟ ਹੋਣੀਆਂ ਚਾਹੀਦੀਆਂ ਨੇ। ਆਮ ਤੌਰ ਦੇ ਉੱਤੇ ਵਿੱਚ ਵਿੱਚ ਅਸੀਂ ਕਿਤੇ ਨਾ ਕਿਤੇ ਪੜ੍ਹਦੇ ਰਹਿੰਦੇ ਹਾਂ ਵੀ ਪੰਜਾਬ ਨੇ ਪੈਸਾ ਨਹੀਂ ਦਿੱਤਾ ਯੂਨੀਵਰਸਿਟੀ ਨੂੰ, ਯੂਨੀਵਰਸਿਟੀ ਜਿਹੜੀ ਹੈ ਘੱਟ ਦਿੱਤਾ।
ਘੱਟ ਦਿੱਤਾ।
ਲੇਕਿਨ ਉਹ ਘੱਟ ਦੇਣ ਵਾਲੀ ਗੱਲ ਜਿਹੜੀ ਹੈ ਨਾ, ਉਹ 4-4% ਇਹਨਾਂ ਨੇ ਹਰਿਆਣੇ ਨੂੰ ਤੇ ਇਹਨਾਂ ਨੂੰ ਵੰਡਿਆ ਸੀਗਾ, ਮੁੜ ਕੇ ਫੇਰ ਬੰਸੀ ਲਾਲ ਉਹਨਾਂ ਨੇ ਪੈਸੇ ਲੈ ਲਏ, ਫਿਰ ਉਹ ਛੱਡ ਦਿੱਤਾ ਇਹਨੂੰ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ ਇਹਦੇ ਵਿੱਚ। ਲੇਕਿਨ ਇਹ ਜੇ ਗ੍ਰਹਿ ਮੰਤਰੀ ਸਾਹਮਣੇ ਜੇ ਇਹੋ ਜਿਹੀ ਗੱਲ ਰੱਖੀ ਗਈ ਹੈ ਮੁੱਖ ਮੰਤਰੀ ਵੱਲੋਂ, ਤਾਂ ਮੇਰੇ ਖਿਆਲ ਦੇ ਵਿੱਚ ਇਹ ਮਸਲੇ ਜਿਹੜੇ ਆ, ਇਹ ਕਿਸੇ ਨਾ ਕਿਸੇ ਮੀਟਿੰਗ ਵਿੱਚ ਬੈਠ ਕੇ ਹੱਲ ਹੋਣੇ ਚਾਹੀਦੇ ਆ।
ਨਹੀਂ ਤਾਂ ਸਾਡਾ ਜਿਹੜਾ ਫੈਡਰਲ ਢਾਂਚਾ ਹੈ, ਸਾਡਾ ਸੰਘੀ ਢਾਂਚਾ ਹੈ, ਉਹਨੂੰ ਨੁਕਸਾਨ ਪਹੁੰਚ ਸਕਦਾ ਹੈ ਜਦੋਂ ਤੁਸੀਂ ਕਿਸੇ ਸਟੇਟ ਦੇ ਨਾਲ, ਸੂਬੇ ਦੇ ਨਾਲ ਵਿਤਕਰਾ ਕਰਦੇ ਹੋ।
ਜੀ, ਤਾਂ ਹੁਣ ਚੰਡੀਗੜ੍ਹ ਨੂੰ ਲੈ ਕੇ ਜਿਸ ਤਰੀਕੇ ਪੰਜਾਬ ਸਰਕਾਰ ਨੇ ਆਪਣੇ ਜਿਹੜੇ ਹੱਕਾਂ ਦੀ ਗੱਲ ਕੀਤੀ ਹੈ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਹੈ, ਉਸ ਦੇ ਉੱਪਰ ਕੀ ਕੁਝ ਆਉਣ ਵਾਲੇ ਸਮੇਂ 'ਚ ਹੱਲ ਹੁੰਦਾ ਹੈ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ, ਕਿਉਂਕਿ ਕਾਫੀ ਸਮੇਂ ਤੋਂ ਇਹ ਰੇੜਕਾ ਬਰਕਰਾਰ ਹੈ। ਜਦੋਂ ਦੀਆਂ ਇਹ ਵੰਡ ਹੋਈ ਹੈ, ਉਸ ਤੋਂ ਬਾਅਦ ਦਾ ਇਹ ਰੇੜਕਾ ਜਿਹੜਾ ਚੱਲ ਰਿਹਾ ਹੈ, ਤਾਂ ਇਹ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਉੱਥੇ ਹੀ ਅਗਲੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਦੇ ਪਟਿਆਲਾ ਦੇ ਵਿੱਚ ਜਿਹੜਾ ਦਰਜ ਹੋਇਆ ਸੀ ਰੇਪ ਕੇਸ, ਉਹਦੀ ਗੱਲ ਆਪਾਂ ਜ਼ਰੂਰ ਕਰਾਂਗੇ। ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਹਰਮੀਤ ਸਿੰਘ ਪਠਾਨ ਮਾਜਰਾ, ਉਹਨਾਂ ਦੇ ਉੱਪਰ। ਇਸ ਸਮੇਂ ਹਰਮੀਤ ਸਿੰਘ ਪਠਾਨ ਮਾਜਰਾ ਫਰਾਰ ਚੱਲ ਰਹੇ ਨੇ, ਪਰ ਉਹਨਾਂ ਦੀ ਫਰਾਰੀ ਦੇ ਦੌਰਾਨ ਲਗਾਤਾਰ ਕਈ ਵੀਡੀਓ ਸਾਹਮਣੇ ਆ ਰਹੀਆਂ ਨੇ। ਸੋਸ਼ਲ ਮੀਡੀਆ ਤੇ ਉਹ ਫੋਟੋਜ਼ ਪਾਉਂਦੇ, ਵੀਡੀਓਜ਼ ਪਾਉਂਦੇ ਨੇ। ਕਈ ਵਾਰ YouTube ਜਿਹੜੇ ਅਦਾਰੇ ਨੇ ਉਹਨਾਂ ਨੂੰ ਆਪਣੇ ਜਿਹੜੀ ਹੈ ਇੰਟਰਵਿਊਜ਼ ਦਿੰਦੇ ਹੋਏ ਵੀ ਨਜ਼ਰ ਆਉਂਦੇ ਨੇ। ਤਾਂ ਇੱਕ ਹੋਰ ਵੀਡੀਓ ਬੇਦੀ ਸਾਹਿਬ ਉਹਨਾਂ ਦੇ ਸਾਹਮਣੇ ਆਈ ਹੈ। ਆਪਣੇ ਹਲਕੇ ਦੇ ਇੰਚਾਰਜ ਦੇ ਉੱਪਰ ਜਿਹੜਾ ਉਹ ਤੰਜ ਕੱਸ ਰਹੇ ਨੇ, ਬਿਨਾਂ ਨਾਮ ਲੈਂਦੇ ਹੋਏ ਕਹਿ ਰਹੇ ਨੇ ਕਿ ਆਪਣੇ ਹਲਕੇ ਦੇ ਵਿੱਚ ਜਿਹੜੇ ਕੰਮ ਨੇ ਨਵੇਂ ਲੈ ਕੇ ਆਉਣ, ਜਿਹੜੇ ਮੈਂ ਕਰਾਏ ਨੇ ਉਹਨਾਂ ਦੇ ਉੱਪਰ ਜਿਹੜਾ ਵਾਹ ਵਾਹੀ ਨਾ ਖੱਟੀ ਜਾਵੇ। ਤਾਂ ਇਸ ਨੂੰ ਕਿਵੇਂ ਵੇਖਿਆ ਜਾਵੇ, ਜਿਸ ਤਰੀਕੇ ਪਠਾਨ ਮਾਜਰਾ ਫਰਾਰ ਚੱਲ ਰਹੇ ਨੇ, ਪਰ ਫਰਾਰੀ ਦੇ ਦੌਰਾਨ ਇੰਟਰਵਿਊਜ਼ ਦੇ ਰਹੇ ਨੇ, ਵੀਡੀਓਜ਼ ਜਾਰੀ ਕਰ ਰਹੇ ਨੇ, ਤਾਂ ਪੰਜਾਬ ਪੁਲਿਸ ਦੇ ਹੱਥ ਕਿਉਂ ਨਹੀਂ ਲੱਗ ਰਹੇ ਫਿਰ?
ਇਹ ਬਿਲਕੁਲ ਜੀ, ਸਾਡੇ ਆਮ ਤੌਰ ਦੇ ਉੱਤੇ ਗੱਲਾਂ ਸਾਨੂੰ ਵੇਖਣ ਨੂੰ ਮਿਲਦੀਆਂ ਨੇ, ਸਾਡੇ ਮੰਤਰੀ ਹੋਣ, MLA ਹੋਣ, MP ਹੋਣ, ਜੇ ਉਹਨਾਂ ਤੇ ਕੋਈ ਦੋਸ਼ ਲੱਗਦੇ ਆ ਤੇ ਉਹ ਸ਼ਰੇਆਮ ਤੁਰੇ ਫਿਰਦੇ ਹੁੰਦੇ ਆ, ਲੇਕਿਨ ਪੁਲਿਸ ਕਹਿ ਦਿੰਦੀ ਆ ਜੀ ਉਹਨਾਂ ਦੀ ਭਾਲ ਜਾਰੀ ਆ, ਅਸੀਂ ਲੱਭ ਰਹੇ ਆ, ਉਹਨਾਂ ਨੂੰ ਫੜ ਰਹੇ ਆ। ਆ ਪਿੱਛੇ ਜੇ ਸਾਡੇ ਜਿਹੜੇ ਵੜਿੰਗ ਸਾਹਿਬ ਨੇ, ਇਹਨਾਂ ਬਾਰੇ ਵੀ ਆਮ ਤੌਰ ਦੇ ਉੱਤੇ ਪੁਲਿਸ ਨੂੰ ਕਿਹਾ ਗਿਆ ਵੀ ਤੁਸੀਂ ਉਹਨਾਂ ਤੇ ਕੇਸ ਦਰਜ ਹੋਇਆ, ਉਹਨਾਂ ਨੂੰ ਫੜਦੇ ਕਿਉਂ ਨਹੀਂ ਗਏ? ਤਾਂ ਉਹ ਕਹਿੰਦੇ ਜੀ ਅਸੀਂ ਉਹਨਾਂ ਨੂੰ ਪੁਲਿਸ ਜਿਹੜੀ ਆ ਲੱਭ ਰਹੀ ਆ, ਉਹਨਾਂ ਨੂੰ ਭਾਲ ਕਰ ਰਹੀ ਆ, ਜਦ ਕਿ ਇਹੋ ਜਿਹੇ ਪੋਲੀਟੀਕਲ ਨੇਤਾ ਜਿਹੜੇ ਨੇ ਆਮ ਤੌਰ ਦੇ ਉੱਤੇ ਲੋਕਾਂ ਵਿੱਚ ਵਿਚਰ ਰਹੇ ਹੁੰਦੇ ਨੇ। ਸੋ ਇਹ ਮੈਨੂੰ ਲੱਗਦਾ ਹੈ ਵੀ ਇਹ ਪੁਲਿਸ ਦੀ ਢਿੱਲ ਆ ਔਰ ਪਠਾਨ ਮਾਜਰਾ ਹੁਣਾਂ ਉੱਤੇ ਜਿਹੜੇ ਦੋਸ਼ ਲੱਗੇ ਨੇ ਉਹਨਾਂ ਦੀ ਜਿਹੜੀ ਪੜਤਾਲ ਹੈ ਉਹ ਹੋਣੀ ਚਾਹੀਦੀ ਹੈ ਔਰ ਬਿਲਕੁਲ ਠੀਕ ਢੰਗ ਨਾਲ ਹੋਣੀ ਚਾਹੀਦੀ ਹੈ। ਮਤਲਬ ਇਹ ਹੈ ਵੀ ਜੇ ਤੁਹਾਡੀ ਪੋਲੀਟੀਕਲ ਉਹਨਾਂ ਨਾਲ ਕੋਈ ਰਾਈਵਲਰੀ ਨਹੀਂ ਹੈਗੀ, ਪੋਲੀਟੀਕਲ ਤੁਹਾਡੇ ਨਾਲ ਦੁਸ਼ਮਣੀ ਨਹੀਂ ਹੈਗੀ ਉਹਨਾਂ ਦੀ, ਤਾਂ ਤੁਸੀਂ ਉਹਨਾਂ ਨਾਲ ਬੈਠ ਕੇ ਉਹਨਾਂ ਦੇ ਮਸਲੇ ਜਿਹੜੇ ਆ ਉਹ ਸੁਣ ਸਕਦੇ ਹੋ। ਉਹਨਾਂ ਤੇ ਜਿਹੜੇ ਦੋਸ਼ ਲੱਗੇ ਨੇ, ਜੇ ਉਹ ਦੋਸ਼ੀ ਨੇ ਤਾਂ ਉਹਨਾਂ ਨੂੰ ਫੜ ਕੇ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਹੈ ਤੇ ਉਹਨਾਂ ਉੱਤੇ ਮੁਕੱਦਮਾ ਚਲਾਉਣਾ ਚਾਹੀਦਾ ਹੈ। ਜੇ ਇਦਾਂ ਦੀਆਂ ਗੱਲਾਂ ਹੁੰਦੀਆਂ ਨੇ, ਜਿਵੇਂ ਕਿ ਸਾਡੇ ਤਾਂ ਇੱਥੇ ਆਮ ਤੌਰ ਤੇ ਪੰਜਾਬ 'ਚ ਇਹੋ ਜਿਹਾ ਕੰਮ ਹੋ ਰਿਹਾ ਵੀ ਜੇਲ੍ਹਾਂ ਦੇ ਵਿੱਚ ਜਿਹੜੇ ਵੱਡੇ ਵੱਡੇ ਗੈਂਗਸਟਰ ਨੇ ਉਹਨਾਂ ਦੇ ਇੰਟਰਵਿਊ ਆ ਰਹੇ ਨੇ। ਮਤਲਬ ਇਹ ਆ ਵੀ ਆਪਾਂ ਦੇਖ ਰਹੇ ਹਾਂ ਮੀਡੀਆ ਦੇ ਵਿੱਚ ਕੀ ਕੁਝ ਹੁੰਦਾ। ਸੋ ਮੇਰਾ ਮਤਲਬ ਹੈ ਵੀ ਕਿਤੇ ਨਾ ਕਿਤੇ ਅਸੀਂ ਜ਼ਰੂਰ ਆਪਣੀ ਢਿੱਲ ਦਿੱਤੀ ਹੋਈ ਹੈ, ਕਿਤੇ ਨਾ ਕਿਤੇ ਪੁਲਿਸ ਵਾਲਾ ਕੋਈ ਨਾ ਕੋਈ ਇਹਨਾਂ ਨਾਲ ਰਲਿਆ ਹੋਇਆ, ਕੋਈ ਨਾ ਕੋਈ ਇਹਨਾਂ ਨਾਲ ਜੇਲ੍ਹ ਵਾਲੇ ਬੰਦੇ ਰਲੇ ਹੁੰਦੇ ਨੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਸਾਨੂੰ ਇਸ ਚੀਜ਼ ਨੂੰ ਛੱਡ ਕੇ ਵੀ ਕੱਲ੍ਹ ਨੂੰ ਇਹ ਬੰਦਾ ਜਿਹੜਾ ਹੈ ਫਿਰ ਮੰਤਰੀ ਬਣ ਸਕਦਾ ਹੈ ਜਾਂ ਅਸੀਂ ਮੰਤਰੀ ਬਣ ਕੇ ਸਾਨੂੰ ਫਿਰ ਕਿਤੇ ਸਾਡੇ ਉੱਤੇ ਇਹੋ ਜਿਹੇ ਕੰਮ ਨਾ ਕਰੇ, ਸੋ ਇਹਦੀ ਮਦਦ ਕਰਨੀ ਚਾਹੀਦੀ ਹੈ। ਸੋ ਇਦਾਂ ਦੀਆਂ ਗੱਲਾਂ ਹੈਗੀਆਂ ਨੇ, ਜੇ ਤਾਂ ਉਹ ਦੋਸ਼ੀ ਹੈ ਤਾਂ ਉਸ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ, ਉਹਦੇ ਉੱਤੇ ਮੁਕੱਦਮਾ ਚਲਾਉਣਾ ਚਾਹੀਦਾ। ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ, ਜਦੋਂ ਬੰਦਾ ਆਜ਼ਾਦ ਹੁੰਦਾ ਤਾਂ ਫਿਰ ਉਹਦੇ ਕੋਲ ਇੱਕੋ ਢੰਗ ਰਹਿ ਜਾਂਦਾ ਵੀ ਅੱਜ ਕੱਲ੍ਹ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਕੋਈ ਨਾ ਕੋਈ ਚੀਜ਼ ਆਪਣੀ ਪਾ ਦਿਓ ਤੇ ਆਪਣੀ ਸਫਾਈ ਵੀ ਪੇਸ਼ ਕਰਨ ਦੀ ਕੋਸ਼ਿਸ਼ ਕਰੋ, ਲੇਕਿਨ ਤੁਸੀਂ ਦੂਜਿਆਂ ਦਾ ਵੀ ਜੋ ਕਰੈਕਟਰ ਹਨਨ ਕਰਦੇ ਹੋ, ਦੂਜਿਆਂ ਨੂੰ ਵੀ ਦੋਸ਼ ਲਾਉਂਦੇ ਹੋ, ਤਾਂ ਫਿਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਇਹਨਾਂ ਨੂੰ ਦੇਖ ਕੇ ਇੱਕ ਵਾਰੀ ਫਿਰ ਸੋਚ ਵਿਚਾਰ ਕਰਨੀ ਚਾਹੀਦੀ ਹੈ ਵੀ ਪਠਾਨ ਮਾਜਰਾ ਹੋਣਾਂ ਤੇ ਜਿਹੜਾ ਮੁਕੱਦਮਾ ਬਣਿਆ, ਇਹ ਜੇ ਬਣਿਆ ਸੱਚਮੁੱਚ ਤਾਂ ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਣਾ ਚਾਹੀਦਾ।
ਜੀ, ਤਾਂ ਹੁਣ ਸਮਾਂ ਹੋ ਚੁੱਕਿਆ ਇੱਕ ਛੋਟੇ ਜਿਹੇ ਬ੍ਰੇਕ ਦਾ, ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵੇਖਦੇ ਰਹੋ RPD 24।